ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦੀ ਆਜ਼ਾਦੀ ਲਈ ਲੜਨ ਵਾਲਾ ਇੱਕ ਯੋਧਾ ਸਿੱਖ ਸਰਦਾਰ ਸੀ, ਜਿਸ ਦਾ ਨਾਮ ਸਰਦਾਰ ਮੋਹਨ ਸਿੰਘ ਹੈ। ਸਰਦਾਰ ਮੋਹਨ ਸਿੰਘ ਜੀ ਦਾ ਜਨਮ 1909 ਵਿੱਚ ਪਿੰਡ ਉਗੋਕੇ, ਜ਼ਿਲ੍ਹਾ ਸਿਆਲਕੋਟ ਦੇ ਵਾਸੀ ਪਿਤਾ ਤਾਰਾ ਸਿੰਘ ਅਤੇ ਮਾਤਾ ਹੁਕਮ ਕੌਰ ਦੇ ਘਰ ਹੋਇਆ। ਪਰ ਇਹ ਗੱਲ ਕਿਸੇ ਨੂੰ ਨਹੀਂ ਪਤਾ ਕਿ ਮੋਹਨ ਸਿੰਘ, ਜਿਨ੍ਹਾਂ ਨੇ ਦੂਜੇ ਵਿਸ਼ਵ ਯੁੱਧ 'ਚ ਜਰਮਨ ਲਈ ਲੜਾਈ ਲੜੀ ਸੀ, ਯੁੱਧ ਜਿੱਤਣ ਤੋਂ ਬਾਅਦ ਹਿਟਲਰ ਨੇ ਉਹਨਾਂ ਨੂੰ ਕੁਝ ਇਨਾਮ ਦੇਣਾ ਚਾਹਿਆ ਤਾਂ ਸਰਦਾਰ ਮੋਹਨ ਸਿੰਘ ਜੀ ਨੇ ਕਿਹਾ ਕਿ ਸਾਨੂੰ ਵਧੀਆ ਤੋਂ ਵਧੀਆ ਹਥਿਆਰ ਦਿਓ, ਕਿਉਂਕਿ ਅਸੀਂ ਆਪਣੇ ਭਾਰਤ ਦੇਸ਼ ਨੂੰ ਆਜ਼ਾਦ ਕਰਵਾਉਣਾ ਹੈ। ਫਿਰ ਹਿਟਲਰ ਨੇ ਉਹਨਾਂ ਨੂੰ ਹਥਿਆਰ ਦਿੱਤੇ, ਉਹੀ ਹਥਿਆਰ ਫਿਰ ਆਜ਼ਾਦ ਹਿੰਦ ਫੌਜ ਨੇ ਇਸਤੇਮਾਲ ਕੀਤੇ। ਫਿਰ ਜਦ ਰੰਗੂਨ ਵਿੱਚ ਯੁੱਧ ਹੋਇਆ ਤਾਂ ਅੰਗਰੇਜ਼ ਫੌਜ ਦੇ 50,000 ਤੋਂ ਵੱਧ ਸੈਨਿਕ ਮਾਰੇ ਗਏ। ਇਸ ਯੁੱਧ ਤੋਂ ਬਾਅਦ ਹੀ ਅੰਗਰੇਜ਼ਾਂ ਨੇ ਭਾਰਤ ਨੂੰ ਛੱਡਣ ਦਾ ਫੈਸਲਾ ਕੀਤਾ। ਇਸ ਵਿੱਚ ਗਾਂਧੀ ਔਰ ਕਾਂਗਰਸ ਦਾ ਕੋਈ ਯੋਗਦਾਨ ਨਹੀਂ ਸੀ। ਬਾਅਦ ਵਿੱਚ ਇਹਨਾਂ ਕਾਂਗਰਸੀਆਂ ਨੇ ਆਜ਼ਾਦੀ ਦਾ ਸਾਰਾ ਕ੍ਰੈਡਿਟ ਮਹਾਤਮਾ ਗਾਂਧੀ ਦੇ ਚਰਖੇ ਨੂੰ ਦੇ ਦਿੱਤਾ ਤੇ ਸਰਦਾਰ ਮੋਹਨ ਸਿੰਘ ਵਰਗੇ ਮਹਾਨ ਯੋਧਾ ਦਾ ਨਾਮ ਭਾਰਤ ਦੇ ਇਤਿਹਾਸ 'ਚੋਂ ਗਾਇਬ ਕਰ ਦਿੱਤਾ। ਅੱਜ ਦੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।